ਦਾ ਵੇ ਦੇਖ ਮੈਂ ਡੱਕਦਾ ਫਰਦਾ ਸਹੀ ਗੱਲ ਸਹੀ ਗੱਲ ਸਹੀ ਲੱਗੂ ਸਰਪੰਚ ਬਾਈ ਜਦੋਂ ਆਪਦੇ ਘਰ ਨੂੰ ਲੱਗਦੀ ਆ ਫੇਰ ਹੀ ਪਤਾ ਲੱਗਦਾ ਪਤਾ ਲੱਗੂਗਾ ਨਾ 12 13 ਕਿਲੇ ਜਿਹੜੀ ਦੇਖੀ ਉਹ ਵੀ ਜਾਉਂਦੀ ਇਹ ਵੀ ਉੱਟ ਜਾਣੀ ਆ ਇਹ ਵੀ ਉੱਟ ਜਾਣੀ ਆ ਸਹੀ ਗੱਲ ਰਹਿਣਾਗਾ ਮੈਨੂੰ ਲੱਗਦਾ ਯਾਰ ਆ ਕੇਲੇ ਵਾਲਾ ਪਸ਼ੂ ਵਾਲੇ ਲੈ ਜਾਂਦੇ ਆ ਪਾਣੀ ਪੂਣੀ ਕਿਉਂਦੇ ਆ ਪਸ਼ੂਆਂ ਨੂੰ ਇਹਨਾਂ ਬਾਅਦ ਕੇਲੇ ਵੜ ਲੈਂਦੇ ਨੇ ਉਹਨਾਂ ਚਾਹੀਏ ਯਾਰ ਪੰਡਾ ਵਾਲਿਆਂ ਨੂੰ ਹੋ ਜੀ ਆਪਾਂ ਯਾਰ ਫੋਨ ਲਾਈਏ ਸਰਪੰਚ ਨੂੰ ਯਾਰ ਹਾਂ ਸਹੀ ਗੱਲ ਆ ਯਾਰ ਸਰਪੰਚ ਦਾ ਮੁੰਡਾ ਹੀ ਸੀ ਹਨਾ ਸਰਪੰਚ ਦਾ ਮੁੰਡਾ ਮੈਂ ਲਾ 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 ਯਾਰ ਇਹ ਤਾਂ ਜੇ ਹੁਣ ਦੱਸ ਦਿਆਂਗੇ ਤਾਂ ਪਾੜ ਜੂਗਾ ਨਹੀਂ ਨਾ ਪਤਾ ਨਹੀਂ ਕੀ ਬਣੂਗਾ ਆ ਕੀ ਦਾ ਵੱਜੀ ਜਾਂਦਾ ਹੈਲੋ ਆਪੇ ਕੇ ਜੀ ਉਹ ਸਰਪੰਚਾ ਤੇਰਾ ਮੁੰਡਾ ਯਾ ਡਿੱਗਿਆ ਪਿਆ ਆ ਕੇ ਵੇਖ ਹੁਣ ਪਤਾ ਨਹੀਂ ਕੀ ਹੋ ਗਿਆ ਕਿੱਥੇ ਡਿੱਗਿਆ ਪਿਆ ਉਹ ਕਿੱਥੇ ਡਿੱਗਿਆ ਪਿਆ ਤੋਡੀ ਦੀ ਆ ਗਿਆ ਭਈ ਆ ਤੂੰ ਤੂੰ ਵੀ ਆ ਜਾ ਮੈਂ ਆ ਕੇ ਇੱਕ ਦਮ ਲੱਗੇ ਤੇ ਮੈਨੂੰ ਤਾਂ ਲੱਗਦਾ ਯਾਰ ਆਪਾ ਆਪਾ ਵਾਲੇ ਆ ਲੱਗ ਰੰਗ ਹੋਏ ਤੇ ਲੱਜ ਗਿਆ ਤੁਸੀਂ ਖੇਤ ਲਿਗਾ ਹੀ ਨਹੀਂ ਰੱਖੀ ਹੈ ਕਿਪਰ ਦੇ ਕੋਲ ਦੀ ਲੰਗਿਆ ਆਹ ਐਥੇ ਪਾਓਗੇ ਜੀ ਐਥੇ ਪਾਓ ਆਹ ਪਾਣੀ ਪੁਣੀ ਹੋ ਰਿਹਾ ਤਾਂ ਪਾਣੀ ਤੇ ਲਿਆਓ ਉੱਥੇ ਪਾਣੀ ਲਿਆ ਡਰਮੇ ਵਿੱਚ ਪਾਣੀ ਅੰਦਰ ਰਹੀ ਹੈ ਪੁੱਤ ਬੋਲ ਪਰ ਆਪੇ ਵਾਜਾ ਮਾਰਦਾ ਬੋਲ ਪੁੱਤ ਅੜੀ ਰਿਆ ਨਹੀਂ ਤੇਰੀਆਂ ਬਾਰੀ ਲਿਆ ਓ ਰਿਆ ਭਈ ਐ ਅੱਜ ਕੇ ਉਹ ਬੰਦੂ ਗਿੜਾ ਦੇ ਤੈਨੂੰ ਗਿੜਾ ਦੇ ਹਾ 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 ਇੱਥੇ ਆ ਬੰਦ ਠੀਕ ਠਾਕ ਹਾਂ ਖੜਕ ਫੜ ਮੇਰੇ ਕੋਲ ਵਾਲੇ ਵੀ ਹੁਣ ਨਾ ਆ ਕਿਹਿਆ ਬਤਾ ਪਾ ਲੀਂ ਕਰੀਂ ਕਰੀਂ ਓਏ ਓਏ ਮੇਰੇ ਅੱਖਾਂ ਦਾ ਤਾਰਾ ਹਾਂ ਓਏ ਵੀ ਪਤਾ ਕੀ ਕੰਮ ਕਰ ਬੱਦ ਗਿਆ ਪਿਆ ਵੀ ਕੀ ਹੁਣ ਕੀ ਮੇਰੇ ਪੁੱਤਰ ਸਹੀ ਰੱਖੀ ਬੱਤ ਬਣ ਕੇ ਮੈਂ ਖਾਤਾ ਨਹੀਂ ਕਰ ਰੱਗਾ ਬਸ ਕੀ ਮੈਨੂੰ ਕਹਿਣਾ ਬੜੀ ਮੈਦ ਮੈਨ ਲਾ ਲਿਆ ਲਾ ਪਤਾ ਕੀ ਬਣਾ ਕਰ ਛੋਟੇ ਬੈਠ ਠੀਕ ਹੈ ਸ਼ੁਕਰਾਨਾ ਠੀਕ ਹੈ ਠੀਕ ਹੈ ਸ਼ੁਕਰਾਨਾ ਜੇ ਮੈਂ ਠੀਕ ਹੈ ਠੀਕ ਹੈ ਠੀਕ ਹੈ ਸਰਪੰਚਾ ਵੇਖ ਲੈ ਤੇਰੀਆਂ ਕਰਤੂਤਾਂ ਵੇਖ ਲੈ ਤੇਰੇ ਤੇਰੇ ਘਰੇ ਅੱਗ ਲੱਗੀ ਹੁਣ ਅੱਜ ਤੈਨੂੰ ਪਤਾ ਲੱਗਿਆ ਲੋਕਾਂ ਦੇ ਮੁੰਡੇ ਨਸ਼ੇ ਤੇ ਲਾਏ ਸੀ ਗਿਆ ਵੇਖ ਲੈ ਤੇਰ ਨਾਲ ਕੀ ਹੋਈ ਜਾਂਦੀ ਐ ਤੇ ਤੇਰੇ ਕੋਲ ਆ 10 12 ਕਿਲੇ ਪੈਲੀ ਐ ਨਾ ਇਹ ਪੈਲੀ ਕਿੰਨੇ ਹੁਣੇ ਨਾ ਤੇਰੇ ਕੋਲੇ ਜਦੋਂ ਬਈ ਆਪਦੇ ਘਰ ਨੂੰ ਲੱਗਦੀ ਐ ਨਾ ਫੇਰ ਹੀ ਪਾਲਾ ਸਰਪੰਚਾ ਤੈਨੂੰ ਕਿੰਨਾ ਆਖਿਆ ਸੀਗਾ ਵੀ ਇਹ ਮੁੰਡਾ ਤੇਰਾ ਵੀ ਜਾਊਗਾ ਮੈਂ ਤੇ ਲੋਕਾਂ ਦੇ ਮੁੰਡੇ ਵਾਖੇ ਲਾਏ ਬਈ ਕੰਮ ਕਰਦਾ ਬਈ ਗੇ ਜੀ ਸਹੀ ਗੱਲ ਐ ਬਈ ਅੱਜ ਮੇਰੀਆਂ ਫੌਜੀ ਅੱਖਾਂ ਖੁੱਲ ਗਿਆ ਮੈਨੂੰ ਪਤਾ ਲੱਗੇ ਵੀ ਮੈਂ ਤੇ ਲੋਕਾਂ ਦੇ ਮਾਰੂ ਮੇਰਾ ਆਪਣਾ ਬਰੂਗਾ ਮਰ ਗਿਆ ਕਹਿੰਦੇ ਉਹਨੂੰ ਮੈਂ ਤੇ ਦਾ ਵਪਾਰ ਕਰਦਾ ਮੇਰਾ ਪੁੱਤ ਪੱਤ ਠੀਕ ਐ ਸਾਨੂੰ ਰੱਬਾ ਤੂੰ ਫੇਰ ਵੀ ਪਤਾ ਨਹੀਂ ਕਿਹੜੇ ਕਰਮਾਂ ਦਾ ਮੇਰਾ ਪੁੱਤ ਕੀਤਾ ਸੀ ਜਿਹੜਾ ਬਚਾਇਆ ਬਰਾ ਪੰਦੂ ਉਹ ਲਵੇ ਕਬ ਚਰਦਾ ਓਏ ਸਾ ਮੇਰਾ ਪੁੱਤ ਆਈ ਦੇ ਪਰਵੇਰੀ ਬੜਾ ਲੱਗਿਆ ਵੀ ਇੰਨੇ ਲੋਕਾਂ ਨੂੰ ਪਿਆਰੇ ਆਉਦੇ ਪੁੱਤ ਜਿਵੇਂ ਬੇਕੁੰਗਾਰਾ ਤੇ ਨਹੀਂ ਮੈਂ ਨਸ਼ਾ ਨਹੀਂ ਵੇਚਦਾ ਨਾ ਮੈਂ ਰੋਕੂ ਰਵੇਤਨ ਵਾਲਾ ਆਵਾਜ਼ ਤੋਂ ਮੈਂ ਥਾਣੇ ਵੀ ਕਹੂੰਗਾ ਵੀ ਚੈੱਕ ਕਰੋ ਜਿਹੜਾ ਹੋਰ ਵੇਚਦਾ ਮੈਂ ਵੀ ਮੈਂ ਹੀ ਪੁੱਛ ਜਾਊਂਗਾ ਮੈਂ ਹੀ ਪੁੱਛ ਜਾਊਂਗਾ ਹਾਂ ਠੀਕ ਹੈ ਪਹਿਲਾਂ ਆ ਜਾਂਦਾ ਇਸ ਗੱਲ ਤੇ ਪਹਿਲਾਂ ਆ ਜਾਂਦਾ ਤੈਨੂੰ ਵੀ ਫੇਰ ਆਖਾਂ ਮੇਰਾ ਦਿਮਾਗ ਖਰਾਬ ਹੋ ਗਿਆ ਸੀ ਮੈਨੂੰ ਮੈਨੂੰ ਐ ਸੀਗਾ ਵੀ ਜਿਹੜੀ ਮੇਰੇ ਬਜ਼ੁਰਗਾਂ ਨੇ ਵੇਚੀ ਆ ਉਹ ਪੈਲੀ ਵੇ ਬਣਾ ਲੂੰਗਾ ਛੇਤੀ ਵੀ ਲੋ ਵੀ ਦੇਖਣ ਵਾਲੇ ਸਾਰੇ ਸਰੋਤਿਆਂ ਅਸੀਂ ਜਿਹੜੀ ਇਹ ਵੀਡੀਓ ਕੋਈ ਨਸ਼ੇ ਤੇ ਮੁੰਡੇ ਲਾਉਣ ਵਾਸਤੇ ਨਹੀਂ ਬਣਾਈ ਅਸੀਂ ਇੱਕ ਸਿੱਖਿਆ ਦਿੱਤੀ ਹੈ ਇਹਦੇ ਵਿੱਚ ਵੀ ਜਿਹੜਾ ਬੰਦਾ ਨਸ਼ਾ ਵੇਚਦਾ ਨਸ਼ੇ ਦੇ ਵਪਾਰ ਚ ਪਿਆ ਧੰਦੇ ਚ ਪਿਆ ਭਈ ਉਹਦੇ ਘਰੇ ਵੀ ਇਹ ਅੱਗ ਲੱਗਣੀ ਆ ਜਿਹੜੀ ਉਹ ਲੋਕਾਂ ਦੇ ਘਰੇ ਲਾਉਂਦਾ ਲੋਕਾਂ ਦੇ ਘਰ ਜਾੜਦਾ ਮਾਵਾਂ ਦੇ ਪੁੱਤ ਮਾਰਦਾ ਤੇ ਅਸੀਂ ਕਹਿੰਨੇ ਆ ਭਾਈ ਸੁਧਰ ਜੋ ਕਹਦੇ ਵੀ ਜਿਹੋ ਜੀ ਕਰਨੀ ਉਹੋ ਜੀ ਭਰਨੀ ਜੇ ਅੱਜ ਆਪਾਂ ਕਿਸੇ ਦਾ ਘਰ ਜਾੜਨੇ ਆ ਉਹ ਅੱਗ ਆਪਣੇ ਘਰੇ ਵੀ ਆਊਗੀ ਜਿਵੇਂ ਇਸ ਵੀਡੀਓ ਦੇ ਵਿੱਚ ਸਰਪੰਚ ਦਾ ਮੁੰਡਾ ਜਿਹੜਾ ਨਾ ਮਰਦਾ ਮਰਦਾ ਬਚਿਆ ਨਾ ਮੈਂ ਉਹੀ ਗੱਲ ਹੁੰਦੀ ਆਵਾ ਵੀ ਜਿਹੜਾ ਬੰਦਾ ਗਲਤ ਕੰਮ ਕਰਦਾ ਦੋ ਨੰਬਰ ਦਾ ਅਖੀਰ ਨੂੰ ਉਹਦਾ ਨੁਕਸਾਨ ਹੋਣਾ ਹੀ ਹੁੰਦਾ ਤੇ ਇਹ ਵੀਡੀਓ ਤੋਂ ਤੁਸੀਂ ਵੇਖ ਕੇ ਸੁਧਰਨਾ ਤੇ ਮਾੜੇ ਕੰਮ ਛੱਡਨੇ ਆ ਨਾ ਕਿ ਲੱਗਣਾ ਧੰਨਵਾਦ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ